ਵੱਖ-ਵੱਖ ਖੇਤਰਾਂ ਵਿੱਚ ਮੱਲ੍ਹਾਂ ਮਾਰਨ ਵਾਲੀਆਂ ਹਸਤੀਆਂ ਦੀਆਂ ਤਸਵੀਰਾਂ 'ਵਾਲ ਆਫ਼ ਫੇਮ' ਉੱਪਰ ਲਗਾਈਆਂ। 'ਵਾਲ ਆਫ਼ ਫੇਮ' ਨੂੰ ਦੇਖ ਕੇ ਨੌਜਵਾਨ ਅੱਗੇ ਵਧਣ ਦੀ ਪ੍ਰੇਰਨਾ ਲੈਣਗੇ: ਡਿਪਟੀ ਕਮਿਸ਼ਨਰ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਐਸਡੀਐਮ ਦਫ਼ਤਰ ਦੀਨਾਨਗਰ ਵਿਖੇ 'ਵਾਲ ਆਫ਼ ਫੇਮ' ਸਥਾਪਤ ਕੀਤੀ ਗਈ ਹੈ, ਜਿਸ ਦਾ ਉਦਘਾਟਨ ਅੱਜ ਡਿਪਟੀ ਕਮਿਸ਼ਨਰ ਸ਼੍ਰੀ ਉਮਾ ਸ਼ੰਕਰ ਗੁਪਤਾ ਵੱਲੋਂ ਕੀਤਾ ਗਿਆ। ਇਸ ਮੌਕੇ ਉਨ੍ਹਾਂ ਨਾਲ ਵਧੀਕ ਡਿਪਟੀ ਕਮਿਸ਼ਨਰ ਸ਼੍ਰੀ ਹਰਜਿੰਦਰ ਸਿੰਘ ਬੇਦੀ ਸਮੇਤ ਹੋਰ ਅਧਿਕਾਰੀ ਅਤੇ ਸਮਾਜ ਸੇਵੀ ਵੀ ਹਾਜ਼ਰ ਸਨ। ਡਿਪਟੀ ਕਮਿਸ਼ਨਰ ਸ਼੍ਰੀ ਉਮਾ ਸ਼ੰਕਰ ਗੁਪਤਾ ਨੇ ਕਿਹਾ ਕਿ ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਦੇ ਬਸ਼ਿੰਦਿਆਂ ਵੱਲੋਂ ਵੱਖ-ਵੱਖ ਖੇਤਰਾਂ ਵਿੱਚ ਵੱਡੀਆਂ ਮੱਲ੍ਹਾਂ ਮਾਰੀਆਂ ਹਨ, ਜੋ ਨੌਜਵਾਨ ਪੀੜ੍ਹੀ ਲਈ ਪ੍ਰੇਰਨਾ ਸਰੋਤ ਹਨ। ਐਸਡੀਐਮ ਦਫ਼ਤਰ ਦੀਨਾਨਗਰ ਵਿਖੇ ਸਥਾਪਿਤ 'ਵਾਲ ਆਫ਼ ਫੇਮ' ਉੱਪਰ ਦੀਨਾਨਗਰ ਤਹਿਸੀਲ ਨਾਲ ਸੰਬੰਧਿਤ ਵੱਖ-ਵੱਖ ਖੇਤਰਾਂ ਵਿੱਚ ਮੱਲ੍ਹਾਂ ਮਾਰਨ ਵਾਲੀਆਂ ਹਸਤੀਆਂ ਦੀਆਂ ਤਸਵੀਰਾਂ ਲਗਾਈਆਂ ਗਈਆਂ ਹਨ। ਉਨ੍ਹਾਂ ਕਿਹਾ ਕਿ ਇਸ 'ਵਾਲ ਆਫ਼ ਫੇਮ' ਉੱਪਰ ਇੱਕ ਫੋਟੋ ਫਰੇਮ ਖਾਲੀ ਰੱਖਿਆ ਗਿਆ ਹੈ, ਜੋ ਨੌਜਵਾਨ ਲੜਕੇ ਲੜਕੀਆਂ ਨੂੰ ਪ੍ਰੇਰਿਤ ਕਰੇਗਾ ਕਿ ਉਹ ਵੀ ਅੱਗੇ ਵਧਣ, ਤਾਂ ਜੋ ਇਸ ਖਾਲੀ ਫਰੇਮ ਵਿੱਚ ਉਨ੍ਹਾਂ ਦੀ ਤਸਵੀਰ ਲੱਗ ਸਕੇ। ਡਿਪਟੀ ਕਮਿਸ਼ਨਰ ਸ਼੍ਰੀ ਉਮਾ ਸ਼ੰਕਰ ਗੁਪਤਾ ਨੇ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਸ ਤੋਂ ਪਹਿਲਾਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਵੀ ਜ਼ਿਲ੍ਹੇ ਦੀਆਂ ਮਾਣਮੱਤੀਆਂ ਧੀਆਂ ਦੀਆਂ ਤਸਵੀਰਾਂ ਪਿੰਕ ਵਾਲ ਆਫ਼ ਫੇਮ ਉੱਪਰ ਲਗਾਈਆਂ ਗਈਆਂ ਹਨ। ਉਨ੍ਹਾਂ ਕਿਹਾ ਕਿ ਵੱਖ-ਵੱਖ ਖੇਤਰਾਂ ਵਿੱਚ ਵੱਡੀਆਂ ਮੱਲ੍ਹਾਂ ਮਾਰਨ ਵਾਲੀਆਂ ਇਨ੍ਹਾਂ ਸਾਰੀਆਂ ਹਸਤੀਆਂ ਉੱਪਰ ਪੂਰੇ ਜ਼ਿਲ੍ਹੇ ਨੂੰ ਮਾਣ ਹੈ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਇਸ ਉਪਰਾਲੇ ਨੌਜਵਾਨ ਵਰਗ ਨੂੰ ਅੱਗੇ ਵਧਣ ਲਈ ਪ੍ਰੇਰਨਾ ਦੇਣ ਵਿੱਚ ਸਹਾਈ ਹੋਣਗੇ। ਤੁਸੀਂ ਦੇਖ ਰਹੇ ਹੋ News Reader Punjab ਤੇ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਇੱਕ ਜਿਹੜੀ ਵਾਲ ਆਫ ਫੇਮ ਹੈ, ਇੱਕ ਕੋਈ ਵੀ ਇੱਥੇ ਇੱਕ ਸਾਰੇ ਇੱਕ ਅਟਰੈਕਟਿਵ ਸੋਰਸ ਹੈ, ਕਿਉਂਕਿ ਇਹ ਤੋਂ ਆਪਾਂ ਦੇਖ ਕੇ ਸਾਨੂੰ ਇਨਕਰੇਜਮੈਂਟ ਮਿਲਦੀ ਹੈ ਕਿ ਆਪਾਂ ਵੀ ਇਹਦੇ ਵਿੱਚੋਂ ਇੱਕ ਹੋ ਸਕਦੇ ਹਾਂ, ਕਿ ਆਪਾਂ ਆਪਣੀ ਆਪਣੀ ਲਾਈਫ ਵਿੱਚ ਕੁਝ ਇੱਦਾਂ ਦਾ ਅਚੀਵ ਕਰਨਾ ਕਿ ਸਾਡੀ ਫੋਟੋ ਵੀ ਇੱਕ ਦਿਨ ਇੱਥੇ ਲੱਗੇ।
ਮੈਨੂੰ ਬੜਾ ਅੱਛਾ ਲੱਗਿਆ ਕਿ ਸ- ਸਬ ਡਿਵੀਜ਼ਨ ਦੀਨਾਨਗਰ 'ਚ ਅਸੀਂ ਵਾਲ ਆਫ ਫੇਮ ਦਾ ਉਦਘਾਟਨ ਕੀਤਾ। ਇਹ ਸਾਡੇ ਏਡੀਸੀ ਜਨਰਲ ਸਾਹਿਬ ਨੇ ਪਹਿਲਾਂ ਜ਼ਿਲ੍ਹੇ ਦੇ ਵਿੱਚ ਵੀ ਇਹ ਬਣਵਾਇਆ ਸੀ, ਜਿਹਦਾ ਅਸੀਂ ਉਦਘਾਟਨ ਕੀਤਾ ਸੀ, ਜਿਹਦੇ ਵਿੱਚ ਸਾਰੇ ਜ਼ਿਲ੍ਹੇ ਦੇ ਜਿਹੜੇ ਪ੍ਰੋਮੀਨੈਂਟ ਹਸਤੀਆਂ ਸੀ, ਜਿਨ੍ਹਾਂ ਨੇ ਵੱਖ-ਵੱਖ ਮੈਦਾਨਾਂ ਦੇ ਵਿੱਚ ਬੱਚਿਆਂ ਨੇ ਅ, ਆਪਣੀ ਮੱਲਾਂ ਮਾਰੀਆਂ ਨੇ, ਅਸੀਂ ਉਹਨਾਂ ਦਾ ਸ਼ੋਕੇਸ ਕੀਤਾ ਹੈ। ਤੇ ਇਸੇ ਤਰ੍ਹਾਂ ਅੱਜ ਦੀਨਾਨਗਰ ਦੇ ਵਿੱਚ ਵੀ ਕੀਤਾ ਵੀ ਜਿਹੜੇ ਦੀਨਾਨਗਰ ਦੇ ਜੋ ਵੀ ਬੱਚੇ ਆ, ਵ- ਵਸਨੀਕ ਸੀ, ਜਿਨ੍ਹਾਂ ਨੇ ਵੱਖ-ਵੱਖ ਖੇਤਰਾਂ ਦੇ ਵਿੱਚੋਂ ਆਪਣੇ ਪੜ੍ਹ ਕੇ ਜਾਂ ਕੁਝ ਵੀ ਰੁਤਬਾ ਹਾਸਿਲ ਕੀਤਾ ਹੈ, ਉਹਨਾਂ ਦਾ ਅਸੀਂ ਲਗਾਇਆ। ਸਾਡੇ ਏਡੀਸੀ ਜਨਰਲ ਸਾਹਿਬ ਵੀ ਇੱਥੋਂ ਦੀ ਬਿਲੋਂਗ ਕਰਦੇ ਆ ਤੇ ਬੜੀ ਖੁਸ਼ੀ ਹੈ ਕਿ ਇੱਥੇ ਹੀ ਸੇਵਾ ਨਿਭਾ ਰਹੇ ਆ, ਚੰਗਾ ਕੰਮ ਕਰ ਰਹੇ ਆ ਤੇ ਬੜੀ ਖੁਸ਼ੀ ਹੁੰਦੀ ਹੈ ਕਿ ਚਲੋ ਅਸੀਂ ਇਹ ਇਸ ਨਾਲ ਬੜੀ ਮੋਟੀਵੇਸ਼ਨ ਮਿਲਦੀ ਹੈ ਹੋਰ ਬੱਚਿਆਂ ਨੂੰ ਵੀ ਜਿਹੜੇ ਦੇਖਦੇ ਆ ਇੱਥੇ, ਕਿਉਂਕਿ ਸਬ ਡਿਵੀਜ਼ਨ 'ਚ ਹਰ ਤਰ੍ਹਾਂ ਦੇ ਲੋਕ ਆਉਂਦੇ ਨੇ, ਬੱਚੇ ਆਉਂਦੇ ਨੇ। ਜਦੋਂ ਇਸ ਤਰ੍ਹਾਂ ਦੇਖਦੇ ਨੇ ਵੀ ਇਹਨਾਂ ਨੂੰ ਇੰਪੋਰਟੈਂਸ ਮਿਲਦੀ ਆ, ਤਾਂ ਉਹਨਾਂ ਦੇ ਵਿੱਚ ਵੀ ਇੱਕ ਜਜ਼ਬਾ ਜਾਗਦਾ ਹੈ ਵੀ ਕੁਝ ਬਣਨ ਦਾ, ਕਰਨ ਦਾ। ਤੇ ਮੈਨੂੰ ਉਮੀਦ ਹੈ ਕਿ ਇਸ ਨਾਲ ਉਹਨਾਂ ਨੂੰ ਵੀ ਉਤਸ਼ਾਹ ਮਿਲੇਗਾ ਤੇ ਉਹ ਵੀ ਆਪਣੇ ਜੋ ਵੀ ਉਹਨਾਂ ਨੇ ਫੀਲਡ ਚੂਜ਼ ਕੀਤਾ ਹੋਵੇਗਾ, ਉਹਦੇ ਵਿੱਚ ਉਹ ਕਾਮਯਾਬ ਹੋਣਗੇ, ਉਹਦੇ ਵਿੱਚ ਆਪਣਾ ਮੁਕਾਮ ਹਾਸਲ ਕਰਨਗੇ ਤੇ ਹੋ ਸਕਦਾ ਉਹਨਾਂ ਦੀ ਵੀ ਫੋਟੋ ਅਸੀਂ ਆਉਣ ਵਾਲੇ ਸਮੇਂ 'ਚ ਇੱਥੇ ਦੇਖ ਸਕਦੇ। ਸਟਰਗਲ ਕਰਦੇ ਆ, ਬਹੁਤ ਮਿਹਨਤ ਕਰਦੇ ਆ, ਤਾਂ ਹਰ ਕਿਸੇ ਦੀ ਇੱਛਾ ਹੁੰਦੀ ਹੈ ਕਿ ਜੇ ਅਸੀਂ ਕੋਈ ਕਾਮਯਾਬੀ ਮਿਲਦੀ ਆ ਤਾਂ ਕਾਮਯਾਬ ਹਰ ਕੋਈ ਬਣਨਾ ਚਾਹੁੰਦਾ ਇਨਸਾਨ, ਇਹ ਨਹੀਂ ਹੈ, ਬਟ ਕੋਈ ਬਣ ਹੋ ਪਾਉਂਦੇ ਆ, ਕੋਈ ਨਹੀਂ ਹੋ ਪਾਉਂਦੇ। ਬਟ ਇਸ ਤਰ੍ਹਾਂ ਇੱਕ ਪ੍ਰੇਰਨਾ ਮਿਲਦੀ ਹੈ ਕਿ ਉਹਦੇ ਵਿੱਚ ਹਿੰਮਤ ਆਉਂਦੀ ਹੈ ਹਰ ਇਨਸਾਨ ਦੇ ਵਿੱਚ ਵੀ ਮੈਂ ਕੁਝ ਕਰਾਂ, ਤਾਂ ਉਸ ਭਾਵਨਾ ਨੂੰ ਜਗਾਉਣ ਲਈ ਇਹ ਉਪਰਾਲੇ ਕੀਤੇ ਜਾਂਦੇ ਆ, ਤਾਂ ਜੋ ਕਿ ਉਹਨਾਂ ਦੇ 'ਚ ਇੱਕ ਜਜ਼ਬਾ ਆਵੇ ਤੇ ਆਪਣਾ ਉਹ ਮੁਕਾਮ ਹਾਸਲ ਕਰ ਸਕਣ। ਤੇ ਇੱਥੇ ਕੋਈ ਵੀ ਹੋ ਸਕਦਾ ਹੈ, ਤੇ ਜਿਹੜਾ ਵੀ ਬੈਸਟ ਹੋਏਗਾ, we will place him or her.